ਫਿਰ ਮੈਂ ਜੌਬ ਛੱਡ ਕੇ ਕੈਨੇਡਾ ਜਾਣ ਦਾ ਇੱਕੋ ਕਾਰਨ ਸੀ ਕਿ ਮੈਂ ਉਸ ਪਰਿਵਾਰ ਨੂੰ ਵਿਖਾਉਣਾ ਚਾਹੁੰਦੀ ਸੀ ਕਿ ਜਿਹੜੇ ਕੈਨੇਡਾ ਕਰਕੇ ਤੁਸੀਂ ਮੈਨੂੰ ਠੋਕਰ ਮਾਰੀ, ਮੇਰੇ ਪਿਓ ਨੂੰ ਜਲੀਲ ਕੀਤਾ ਪੰਚਾਇਤ 'ਚ ਬਹਾ ਕੇ, ਮੈਂ ਉਸ ਕੈਨੇਡਾ ਜ਼ਰੂਰ ਜਾਊਂਗੀ। ਹਾਂਜੀ, ਸਤਿ ਸ੍ਰੀ ਅਕਾਲ ਭਰਾਵੋ, ਕੀ ਹਾਲ ਚਾਲ ਨੇ? ਤੇ ਅੱਜ ਜਿਹੜੀ ਹੱਡ ਬੀਤੀ ਇੱਕ ਭੈਣ ਦੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਇਹ ਗੱਲਾਂ ਵਾਕਈ ਸੱਚ ਨੇ ਬਈ ਅੱਜ ਕੱਲ੍ਹ ਨਾ ਵਿਆਹ ਨਹੀਂ ਹੁੰਦੇ, ਅੱਜ ਕੱਲ੍ਹ ਸੌਦੇ ਹੁੰਦੇ ਆ। ਤੇ ਉਸੇ ਸੌਦੇ ਦੀ ਭੇਟ ਚੜ੍ਹੀ ਆ ਇਹ ਭੈਣ, ਜਿਹਦੀ ਜ਼ਿੰਦਗੀ ਦੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਬਈ। ਭੈਣ ਕਹਿੰਦੀ ਮੈਂ ਪਲੱਸ ਟੂ ਕਰਨ ਤੋਂ ਬਾਅਦ ਨਰਸਿੰਗ ਦਾ ਕੋਰਸ ਕਰਦੀ ਹਾਂ, ਜੀ ਐਨ ਐਮ ਕਰਦੀ ਹਾਂ, ਉਸ ਤੋਂ ਬਾਅਦ ਮੈਂ ਆਈਲੈਟਸ ਕਰਦੀ ਹਾਂ। ਆਈਲੈਟਸ ਜਦੋਂ ਮੈਂ ਕਰਦੀ ਹਾਂ ਤਾਂ ਮੇਰੇ ਬਹੁਤ ਵਧੀਆ ਬੈਂਡ ਆ ਜਾਂਦੇ ਆ, ਪਰ ਕਹਿੰਦੀ ਮੇਰੇ ਪਿਓ ਕੋਲੇ ਇੰਨੀ ਪੂੰਜੀ ਨਹੀਂ ਹੁੰਦੀ, ਇੰਨੀ ਮੇਰੇ ਪਿਓ ਦੀ ਸਮਰੱਥਾ ਨਹੀਂ ਹੁੰਦੀ ਵੀ ਉਹ ਮੇਰੇ ਤੇ ਖਰਚਾ ਕਰਕੇ ਮੈਨੂੰ ਕਿਸੇ ਬਾਹਰਲੇ ਦੇਸ਼ ਦੇ ਵਿੱਚ ਭੇਜ ਦੇਵੇ। ਠੀਕ ਆ, ਉਹਨੇ ਮੈਨੂੰ ਪੜ੍ਹਾਇਆ ਲਿਖਾਇਆ, ਪਰ ਉਹ ਕਿਹੜੇ ਕਿਹੜੇ ਹਾਲਾਤਾਂ ਚੋਂ ਲੰਘ ਕੇ ਪੜ੍ਹਾਇਆ ਲਿਖਾਇਆ, ਕਹਿੰਦੀ ਇਹ ਜਾਂ ਮੈਂ ਜਾਣਦੀ ਸੀ ਜਾਂ ਮੇਰਾ ਪਰਿਵਾਰ ਜਾਣਦਾ ਸੀ। ਕਹਿੰਦੀ ਚਲੋ ਉਦੋਂ ਇੱਕ ਦੌਰ ਚੱਲ ਰਿਹਾ ਸੀਗਾ ਕਿ ਹਾਂ ਵੀ ਕੁੜੀ ਨੇ ਵਧੀਆ ਪੜ੍ਹੀ ਲਿਖੀ ਹੋਵੇ, ਵਧੀਆ ਕੁੜੀ ਦੇ ਬੈਂਡ ਹੋਣ ਤੇ ਮੁੰਡੇ ਵਾਲੇ ਕੁੜੀ ਤੇ ਪੈਸੇ ਲਾ ਦਿੰਦੇ। ਕਹਿੰਦੀ ਉਸੇ ਹੀ ਸੌਦੇ ਦੀ ਭੇਟ ਮੈਂ ਚੜ੍ਹੀ। ਚਲੋ ਜੀ, ਕਹਿੰਦੀ ਮੁੰਡੇ ਵਾਲਿਆਂ ਨੂੰ ਦੱਸ ਪੈਂਦੀ ਆ, ਸਾਨੂੰ ਦੱਸ ਪੈਂਦੀ ਆ ਕਿ ਫਲਾਣੇ ਪਿੰਡ ਮੁੰਡਾ ਇਸ ਤਰ੍ਹਾਂ ਰਿਸ਼ਤਾ, ਜ਼ਮੀਨ ਜਾਇਦਾਦ ਵਾਲੇ ਬੰਦੇ ਆ, ਤੇ ਉਹਨਾਂ ਨੂੰ ਸਾਡੇ ਬਾਰੇ ਦੱਸ ਪੈਂਦੀ ਆ। ਚਲੋ ਜੀ, ਉਹ ਸਾਨੂੰ ਵੇਖਣ ਲਈ ਕਹਿੰਦੀ ਮੈਨੂੰ ਘਰੇ ਆ ਜਾਂਦੇ ਆ, ਉਹਨਾਂ ਨੂੰ ਸਭ ਕੁਝ ਪਸੰਦ ਹੁੰਦਾ, ਮੈਂ ਵੀ ਬਹੁਤ ਪਸੰਦ ਹੁੰਦੀ ਆ। ਤੇ ਕਹਿੰਦੀ ਉਹ ਚੀਜ਼ ਮੈਨੂੰ ਬਾਅਦ ਚ ਪਤਾ ਲੱਗੀ ਕਿ ਮੈਂ ਨਹੀਂ ਉਹਨਾਂ ਨੂੰ ਪਸੰਦ ਹੁੰਦੀ, ਜਾਣੀ ਕਿ ਜਿਹੜੇ ਮੇਰੇ ਬੈਂਡ ਹੁੰਦੇ ਆਈਲੈਟਸ ਦੇ, ਉਹ ਉਹਨਾਂ ਨੂੰ ਬਹੁਤ ਪਸੰਦ ਹੁੰਦੇ ਆ। ਕਹਿੰਦੀ ਜਦੋਂ ਮੈਨੂੰ ਵੇਖਦੀ ਆ ਮੇਰੀ ਸੱਸ ਮੈਨੂੰ ਬੜਾ ਘੁੱਟ ਕੇ ਮਿਲਦੀ ਆ, ਕਹਿੰਦੀ ਮੇਰੀ ਤਾਂ ਕੋਈ ਧੀ ਨਹੀਂ ਸੀ, ਮੈਨੂੰ ਤਾਂ ਧੀ ਮਿਲ ਗਈ, ਜੇ ਉਹ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਮੇਰੀ ਸੱਸ ਕਰਦੀ ਆ, ਹਨਾ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ। ਤਾਂ ਕਹਿੰਦੀ ਮੈਨੂੰ ਅੰਦਰੋਂ ਬੜੀ ਖੁਸ਼ੀ ਹੋਈ ਕਿ ਯਾਰ ਵੀ ਸੱਸ ਕਿੰਨੀ ਚੰਗੀ ਹੈ, ਹਨਾ, ਕਿੱਡੀ ਚੰਗੀ ਸੱਸ ਆ, ਵੀ ਵਿਆਹ ਤੋਂ ਪਹਿਲਾਂ ਹੀ ਐਡਾ ਉਹਨਾਂ ਦਾ ਮੇਰੇ ਨਾਲ ਮਿਲਾਪ ਆ ਤੇ ਵਿਆਹ ਤੋਂ ਬਾਅਦ ਤਾਂ ਪਤਾ ਨਹੀਂ ਕਿੰਨੀ ਕੁ ਮਿਲਾਪ ਮੇਰੇ ਨਾਲ ਕਰੂਗੀ, ਕਿੰਨਾ ਕੁ ਮੇਰਾ ਮੋਹ ਤੇ ਮੋਹ ਕਰੂਗੀ, ਹਨਾ। ਕਹਿੰਦੇ ਚਲੋ ਜੀ, ਮਹੀਨਾ ਕੁ ਪੈਂਦਾ, ਮਹੀਨੇ ਕੁ ਬਾਅਦ ਸਾਡਾ ਵਿਆਹ ਹੋ ਜਾਂਦਾ। ਮਹੀਨਾ ਕੀ ਮਸਾਂ ਪਾਇਆ, ਮਹੀਨੇ ਕੁ ਬਾਅਦ ਵਿਆਹ ਹੋ ਗਿਆ। ਵਿਆਹ ਤੋਂ ਬਾ ਵਿਆਹ ਵਾਲੇ ਦਿਨ ਵੀ ਬੜਾ ਮੈਨੂੰ ਘੁੱਟ-ਘੁੱਟ ਕੇ ਮਿਲੇ, ਮੇਰਾ ਮੂੰਹ ਚੁੰਮੇ। ਕਹਿੰਦੀ ਜਦੋਂ ਘਰੇ ਡੋਲੀ ਗਈ ਸ਼ਾਮ ਨੂੰ ਪਾਣੀ ਵਾਰੇ ਤਾਂ ਬੜੀਆਂ ਰਿਸ਼ਤੇਦਾਰਾਂ ਨਾਲ ਗੱਲਾਂ ਕਰੀਏ ਕਿ ਕਰੇ ਮੇਰੀ ਸੱਸ ਵੀ ਮੈਨੂੰ ਧੀ ਮਿਲ ਗਈ। ਬੜਾ ਖੁਸ਼ ਸਾਰਾ ਪਰਿਵਾਰ ਆ, ਕਹਿੰਦਾ ਬੜਾ ਨੱਚਣ, ਬੜਾ ਹੱਸਣ ਟੱਪਣ ਕਹਿੰਦਾ। ਚਲੋ ਜੀ, ਕਹਿੰਦੀ ਉਹ ਟਾਈਮ ਗੁਜ਼ਰ ਗਿਆ। ਉਸ ਤੋਂ ਬਾਅਦ ਕਹਿੰਦੀ ਮੇਰੀ ਫਾਈਲ ਲਾਈ। ਜਦੋਂ ਕਹਿੰਦੀ ਮੇਰੀ ਫਾਈਲ ਲਾਈ ਤੇ ਮਾੜੀ ਕਿਸਮਤ, ਕਹਿੰਦੀ ਜਦੋਂ ਕਿਸਮਤ ਦੀ ਹੇਰ ਫੇਰ ਹੋਵੇ ਨਾ, ਉਦੋਂ ਕਿਸੇ ਦੀ ਪੇਸ਼ ਨਹੀਂ ਚੱਲਦੀ। ਕਹਿੰਦੀ ਬੇਸ਼ੱਕ ਮੇਰੇ ਬੈਂਡ ਵਧੀਆ ਸੀ, ਪਰ ਮੇਰੀ ਕਿਸਮਤ ਦੇ ਹੇਰ ਫੇਰ ਕਰਕੇ ਮੇਰੀ ਰਿਫਿਊਜ਼ਲ ਆ ਜਾਂਦੀ ਹੈ।
ਕਹਿੰਦੀ ਜਦੋਂ ਮੇਰੀ ਰਿਫਿਊਜ਼ਲ ਆ ਜਾਂਦੀ ਆ ਤਾਂ ਉਸ ਤੋਂ ਬਾਅਦ ਮੈਂ ਕੀ ਦੇਖਦੀ ਆ ਕਿ ਜਿਹੜੀ ਮੇਰੀ ਸੱਸ ਬੜੇ ਮੇਰੇ ਨਾਲ ਲਾਡ ਦੁਲਾਰ ਕਰਦੀ ਸੀ, ਬੜਾ ਮੇਰਾ ਤੇਹ ਮੋਹ ਕਰਦੀ ਸੀ, ਮੈਨੂੰ ਧੀਏ ਧੀਏ ਪੁੱਤ ਪੁੱਤ ਕਰਦੀ ਸੀ, ਉਹਦਾ ਥੋੜ੍ਹਾ ਜਿਹਾ ਵਿਵਹਾਰ ਚੇਂਜ ਹੋ ਜਾਂਦਾ ਕਿ ਮੇਰੀ ਸੱਸ ਓਡਾ ਮੇਰਾ ਤੇਹ ਮੋਹ ਨਹੀਂ ਕਰਦੀ ਹੁੰਦੀ। ਤੇ ਜਿਹੜਾ ਮੇਰਾ ਘਰ ਵਾਲਾ ਸੀਗਾ, ਕਹਿੰਦੀ ਉਹਦੇ ਵਿਵਹਾਰ 'ਚ ਵੈਸੇ ਇੰਨਾ ਜ਼ਿਆਦਾ ਫਰਕ ਨਹੀਂ ਸੀ ਪਿਆ, ਉਹ ਵੀ ਕਹਿੰਦੀ ਬੜਾ ਮੈਨੂੰ ਮਿੱਠਾ ਬੋਲਦਾ ਸੀ, ਬੜਾ ਮੇਰੀ ਇੱਜ਼ਤ, ਬੜਾ ਮੇਰਾ ਸਤਿਕਾਰ ਕਰਦਾ ਸੀ। ਕਹਿੰਦੀ ਚਲੋ ਜੀ, ਉਸ ਤੋਂ ਕੁਛ ਟਾਈਮ ਪਾਉਣ ਤੋਂ ਬਾਅਦ ਫਿਰ ਦੁਬਾਰਾ ਮੇਰੀ ਫਾਈਲ ਲਾਈ ਜਾਂਦੀ ਹੈ। ਕਹਿੰਦੀ ਫਿਰ ਉਹੀ ਮਾੜੀ ਕਿਸਮਤ, ਮੇਰੀ ਫਿਰ ਰਿਫਿਊਜ਼ਲ ਆ ਜਾਂਦੀ ਹੈ। ਕਹਿੰਦੀ ਜਦੋਂ ਮੇਰੀ ਦੂਜੀ ਰਿਫਿਊਜ਼ਲ ਆਉਂਦੀ ਹੈ ਨਾ ਬਾਈ, ਤਾਂ ਕਹਿੰਦੀ ਜਿਹੜੀ ਮੇਰੀ ਸੱਸ ਮੈਨੂੰ ਪੁੱਤ ਪੁੱਤ ਕਰਦੀ ਸੀ, ਉਹ ਮੈਨੂੰ ਐਡੇ ਕੁ ਮੰਨ ਲਓ ਭੱਦੇ ਸ਼ਬਦਾਂ ਨਾਲ ਬੋਲਣ ਲੱਗ ਗਈ ਵੀ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਡੈਣ ਕਿਹਾ ਕਰੇ, ਪੁੱਠੇ ਪੈਰਾਂ ਵਾਲੀ ਕਿਹਾ ਕਰੇ, ਪੁੱਠੇ ਪੈਰਾਂ ਵਾਲੀ ਸਾਡੇ ਘਰ ਨੂੰ ਖਾ ਚੱਲੀ ਆ, ਅਸੀਂ ਤਾਂ ਆਪਦਾ ਪੁੱਤ ਕੈਨੇਡਾ ਭੇਜਣਾ ਸੀਗਾ, ਸਾਨੂੰ ਕੀ ਪਤਾ ਸੀ ਆਹ ਪੁੱਠੇ ਪੈਰਾਂ ਵਾਲੀ ਨੇ ਆ ਕੇ ਸਾਡੇ ਘਰ 'ਚ ਸਾਡੇ ਕਿਸਮਤ ਨੂੰ ਪੁੱਠਾ ਗੇੜਾ ਦੇ ਦੇਣਾ, ਜੇ ਉਹ ਜਿਵੇਂ ਬੁੜੀਆਂ ਗੱਲਾਂ ਕਰਦੀਆਂ ਹੁੰਦੀਆਂ। ਕਹਿੰਦੀ ਮੈਂ ਬੜੀ ਨਿਰਾਸ਼ ਹੋ ਗਈ ਤੇ ਜਿਹੜਾ ਮੇਰਾ ਘਰ ਵਾਲਾ ਕਹਿੰਦੀ ਬੜੇ ਮੇਰਾ ਸਤਿਕਾਰ ਕਰਦਾ ਸੀ, ਬੜਾ ਮੈਨੂੰ ਪਿਆਰ ਕਰਦਾ ਸੀ, ਉਹਦੇ ਵੀ ਤੌਰ ਤਰੀਕੇ ਬਦਲ ਗਏ। ਕਹਿੰਦੀ ਜਦੋਂ ਉਹਦੇ ਤੌਰ ਤਰੀਕੇ ਬਦਲ ਗਏ ਤਾਂ ਮੇਰਾ ਘਰ ਵਾਲਾ ਮੇਰੇ ਨਾਲ ਲੜ ਪੈਂਦਾ ਤੇ ਲੜ ਕੇ ਰਾਤ ਨੂੰ ਆਪਦੀ ਮਾਂ ਕੋਲੇ ਸੌਣ ਲੱਗ ਜਾਂਦਾ, ਪੰਦਰਾਂ ਵੀਹ ਦਿਨ ਆਪਦੀ ਮਾਂ ਕੋਲੇ ਹੀ ਸੌਂਦਾ ਰਹਿੰਦਾ। ਕਹਿੰਦਾ ਉਸ ਤੋਂ ਬਾਅਦ ਚਲੋ ਜੀ ਇਹ ਗੱਲ ਮੇਰੇ ਪੇਕਿਆਂ ਤੱਕ ਵੀ ਪਹੁੰਚਦੀ ਆ, ਮੇਰੇ ਮਾਂ ਪਿਓ ਤੱਕ ਵੀ ਪਹੁੰਚਦੀ ਵੀ ਇਸ ਤਰ੍ਹਾਂ ਕਲੇਸ਼ ਹੋ ਰਹਿਣ ਲੱਗ ਗਿਆ ਘਰੇ, ਵੀ ਰਿਫਿਊਜ਼ਲ ਕਰਕੇ ਵੀ ਇਹ ਕਹਿੰਦੇ ਵੀ ਅਸੀਂ ਤਾਂ ਆਪਦਾ ਪੁੱਤ ਕੈਨੇਡਾ ਭੇਜਣਾ ਹਨਾ, ਵੀ ਜੇ ਸਾਨੂੰ ਵਿਆਹ ਕਰਨ ਦਾ ਫਾਇਦਾ ਕੀ ਹੋਇਆ ਵੀ ਜੇ ਸਾਡਾ ਮੁੰਡਾ ਕੈਨੇਡਾ ਹੀ ਨਹੀਂ ਜਾਣਾ ਤਾਂ। ਚਲੋ ਜੀ, ਉਸ ਤੋਂ ਬਾਅਦ ਮੇਰਾ ਮਾਂ ਪਿਓ ਆਉਂਦੇ ਆ, ਗੱਲਾਂ ਬਾਤਾਂ ਹੁੰਦੀਆਂ, ਤਾਂ ਮੇਰਾ ਪਿਓ ਇਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਮੈਂ ਆਪਦੀ ਧੀ ਨੂੰ ਲੈ ਜਾਂਦਾ ਤੇ ਮੈਂ ਉੱਥੇ ਜਾ ਕੇ ਆਪਦੇ ਖਰਚੇ ਤੇ ਦੁਬਾਰਾ ਆਈਲੈਟਸ ਕਰਾ ਕੇ ਫਿਰ ਛੱਡ ਜਾਊਂਗਾ। ਤਾਂ ਕਹਿੰਦਾ ਮੇਰੀ ਸੱਸ ਵੀ ਕਹਿੰਦੀ ਵੀ ਚਲੋ ਠੀਕ ਆ, ਮੇਰਾ ਘਰ ਵਾਲਾ ਵੀ ਕਹਿੰਦਾ ਚਲੋ ਠੀਕ ਆ, ਸਾਨੂੰ ਮਨਜ਼ੂਰ ਆ, ਤੁਸੀਂ ਲੈ ਜਾਓ ਇਹਨੂੰ, ਆਈਲੈਟਸ ਕਰਾ ਦਿਓ ਆਪਦੇ ਖਰਚੇ ਤੇ, ਤੇ ਜਦੋਂ ਬੈਂਡ ਦੇ ਆ ਗਏ ਅਸੀਂ ਲੈ ਆਵਾਂਗੇ। ਕਹਿੰਦੇ ਚਲੋ ਜੀ, ਮੇਰਾ ਪਿਓ ਮੈਨੂੰ ਲੈ ਜਾਂਦਾ, ਉੱਥੇ ਜਾ ਕੇ ਆਈਲੈਟਸ ਕਰਨ ਮੈਨੂੰ ਲਾ ਦਿੰਦੇ ਆ। ਕਹਿੰਦੇ ਫਿਰ ਉਹੀ ਮਾੜੀ ਕਿਸਮਤ ਮੇਰੇ ਪਿੱਛਾ ਮੇਰਾ ਨਹੀਂ ਛੱਡਦੀ। ਕਹਿੰਦੀ ਜਦੋਂ ਆਈਲੈਟਸ ਮੈਂ ਕਰ ਰਹੀ ਹੁੰਦੀ ਆ, ਉਸ ਤੋਂ ਬਾਅਦ ਮੈਂ ਪੇਪਰ ਦੀ ਫੀਸ ਭਰ ਦਿੰਦੀ ਆ, ਪੇਪਰ ਦੀ ਡੇਟ ਆ ਜਾਂਦੀ ਆ, ਤੇ ਪੇਪਰ ਦੇਣ ਤੋਂ ਦੋ ਕੁ ਦਿਨ ਪਹਿਲਾਂ ਕਹਿੰਦੀ ਮੇਰੀ ਸਕੂਟੀ ਦਾ ਐਕਸੀਡੈਂਟ ਹੋ ਜਾਂਦਾ। ਕਹਿੰਦੀ ਜਦੋਂ ਮੇਰੀ ਸਕੂਟੀ ਕਿਸੇ 'ਚ ਵੱਜਦੀ ਆ ਤਾਂ ਮੇਰੀ ਇੱਕ ਲੱਤ ਟੁੱਟ ਜਾਂਦੀ ਆ, ਇੱਕ ਕੂਹਣੀ ਕੋਲੋਂ ਮੇਰੀ ਇੱਥੋਂ ਬਾਂਹ ਟੁੱਟ ਜਾਂਦੀ ਆ। ਕਹਿੰਦੀ ਜਦੋਂ ਹੁਣ ਲੱਤ ਤੇ ਬਾਂਹ ਟੁੱਟ ਗਈ, ਪੇਪਰ ਕਿੱਥੋਂ ਦੇਣਾ ਸੀ? ਕਹਿੰਦੇ ਉਹ ਮੈਂ ਤਾਂ ਕਹਿੰਦੀ ਬੈੱਡ ਤੇ ਪੈ ਗਈ। ਜਦੋਂ ਮੈਂ ਬੈੱਡ ਤੇ ਪੈ ਗਈ ਤੇ ਹੁਣ ਲੱਤ ਤੇ ਬਾਂਹ ਠੀਕ ਹੋਣ ਤੇ ਕਹਿੰਦੀ ਬਾਈ ਚਾਰ ਪੰਜ ਪੰਜ ਛੇ ਮਹੀਨੇ ਤਾਂ ਲੱਗ ਹੀ ਜਾਂਦੇ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੱਤ ਤੇ ਬਾਂਹ ਟੁੱਟ ਜੇ ਬੰਦੇ, ਚਾਰ ਪੰਜ ਮਹੀਨੇ ਤਾਂ ਮਾਮੂਲੀ ਗੱਲ ਆ, ਬੰਦਾ ਬੈੱਡ ਤੇ ਪੈ ਹੀ ਜਾਂਦਾ। ਕਹਿੰਦੀ ਜਦੋਂ ਮੇਰਾ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਨਾ ਤਾਂ ਮੇਰਾ ਘਰ ਵਾਲਾ ਇੱਥੇ ਆਇਆ, ਨਾ ਮੇਰੀ ਸੱਸ ਇੱਥੇ ਆਈ, ਨਾ ਮੇਰਾ ਸਹੁਰਾ ਇੱਥੇ ਆਇਆ। ਕਹਿੰਦੀ ਐਵੇਂ ਮੈਂ ਕਹਿ ਦਿਆਂ, ਮੇਰਾ ਸਹੁਰਾ ਸ਼ਰੀਫ ਬੰਦਾ ਸੀ।
ਪਰ ਉਹਦੀ ਵਿਚਾਰੇ ਦੀ ਘਰੇ ਚੱਲਦੀ ਨਹੀਂ ਸੀ, ਚੱਲਦੀ ਕਹਿੰਦੀ ਮੇਰੀ ਸੱਸ ਦੀ ਸੀ ਘਰੇ। ਕੋਈ ਨਹੀਂ ਆਇਆ, ਕੋਈ ਵੀ ਨਹੀਂ ਆਇਆ ਮੇਰਾ ਪਤਾ ਲੈਣ ਲਈ, ਨਾ ਕਿਸੇ ਦਾ ਫੋਨ ਆਇਆ। ਤੇ ਕਹਿੰਦੀ ਮੈਂ ਵਿੱਚੋਂ ਵਿੱਚ ਬੜੀ ਝੁਰਿਆ ਕਰਾਂ ਵੀ ਰੱਬਾ ਕਿਹੜੇ ਮੋੜ ਤੇ ਲਿਆਤਾ ਕਿ ਮੇਰੇ ਪਿਓ ਨੇ ਤਾਂ ਅੱਗੇ ਬੜੀਆਂ ਤੰਗੀਆਂ ਕੱਟ ਕੱਟ ਕੇ ਮੈਨੂੰ ਪੜ੍ਹਾਇਆ ਸੀਗਾ, ਹੁਣ ਵਿਚਾਰੇ ਨੇ ਫਿਰ ਚੱਕ ਚਕਾ ਕੇ ਆਈਲੈਟਸ ਦੀ ਫੀਸ ਭਰੀ ਹਨਾ, ਵੀ ਇਹ ਪੇਪਰ ਤੋਂ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ, ਵੀ ਜ਼ਿੰਦਗੀ ਨਰਕ ਬਣ ਗਈ। ਕਹਿੰਦੀ ਉਸ ਤੋਂ ਬਾਅਦ ਕੁਛ ਕੁ ਮਹੀਨਿਆਂ ਬਾਅਦ ਮੇਰੇ ਘਰ ਵਾਲੇ ਦਾ ਫੋਨ ਆਉਂਦਾ ਮੈਨੂੰ, ਮੈਂ ਫੋਨ ਚੱਕਦੀ ਹਾਂ ਤਾਂ ਅੱਗੋਂ ਸਿੱਧਾ ਕਹਿੰਦਾ ਵੀ ਮੈਂ ਹੋਰ ਵਿਆਹ ਕਰਾਉਣ ਲੱਗਾ, ਮੈਨੂੰ ਤਲਾਕ ਚਾਹੀਦਾ। ਮੈਂ ਹਜੇ ਉਹਦੇ ਨਾਲ ਗੱਲ ਕਰ ਰਹੀ ਹੁੰਦੀ ਹਾਂ, ਵਿੱਚ ਹੀ ਫੋਨ ਕਹਿੰਦਾ ਮੇਰੀ ਸੱਸ, ਕਹਿੰਦੀ ਮੇਰੀ ਸੱਸ ਫੜ ਲੈਂਦੀ ਆ ਤੇ ਮੇਰੀ ਸੱਸ ਕਹਿੰਦੀ ਆ ਵੀ ਗੱਲ ਸੁਣ ਲਾ, ਜਾਂ ਤਾਂ ਮੇਰੇ ਪੁੱਤ ਨੂੰ ਕੈਨੇਡਾ ਲੈ ਜਾ ਤੇ ਜਾਂ ਸਾਨੂੰ ਤਲਾਕ ਦੇ ਦੇ। ਤੇ ਕਹਿੰਦੀ ਮੈਂ ਕਿਹਾ ਵੀ ਕੋਈ ਗੱਲ ਨਹੀਂ ਮੰਮੀ ਜੀ, ਮੈਂ ਬਸ ਠੀਕ ਹੋ ਜਾਣਾ, ਠੀਕ ਹੋ ਕੇ ਮੈਂ ਫਿਰ ਆਈਲੈਟਸ ਦੇ ਕਰਕੇ ਪੇਪਰ ਦੇ ਦੇਣਾ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਕਹਿੰਦੀ ਸਾਡੇ ਕੋਲ ਇੰਨਾ ਟਾਈਮ ਨਹੀਂ, ਮੈਂ ਆਪਦੇ ਪੁੱਤ ਬੁੱਢਾ ਨਹੀਂ ਕਰਨਾ ਤੇਰੇ ਪਿੱਛੇ। ਕਹਿੰਦਾ ਬੜਾ ਕੁਛ ਬੋਲੀ, ਬੜਾ ਪੁੱਠਾ ਸਿੱਧੇ ਸ਼ਬਦ ਵੀ ਬੋਲੀ। ਕਹਿੰਦੀ ਉਸ ਤੋਂ ਬਾਅਦ ਮੈਂ ਆਪਦੀ ਮਾਂ ਨੂੰ ਫੋਨ ਫੜਾ ਦਿੰਦੀ ਹਾਂ, ਮੇਰੀ ਮਾਂ ਨਾਲ ਵੀ ਬੜਾ ਤਾਂਹ ਠਾਂ ਹੁੰਦੀ ਆ ਵੀ ਇਸ ਦਾ ਪੁੱਤ ਕੈਨੇਡਾ ਜਾਣ ਵਾਸਤੇ ਵਿਆਹਿਆ ਸੀਗਾ, ਨਾ ਕਿ ਆਹ ਲੂਲੀ ਲੰਗੜੀ ਵਾਸਤੇ ਵਿਆਹਿਆ ਸੀ, ਜੇ ਉਹ ਕਹਿੰਦੇ ਬੜੇ ਸ਼ਬਦਾਵਲੀ ਬੋਲਣ ਕਹਿੰਦੇ। ਚਲੋ ਜੀ ਫੋਨ ਕੱਟ ਕੇ ਮੇਰੀ ਮਾਂ ਰੋਣ ਲੱਗ ਜਾਂਦੀ ਆ, ਮੇਰਾ ਪਿਓ ਵੀ ਕਹਿੰਦੀ ਵਿਚਾਰਾ ਰੋਣ ਲੱਗ ਜਾਂਦਾ ਹਨਾ, ਭਰਾ ਕਹਿੰਦੀ ਮੇਰਾ ਨਿੱਕਾ ਜਿਹਾ ਹੁੰਦਾ, ਉਹਨੂੰ ਕਿਸੇ ਗੱਲ ਦੀ ਸਮਝ ਨਹੀਂ ਹੁੰਦੀ ਵਿਚਾਰੇ ਨੂੰ, ਕਿਉਂਕਿ ਮੈਂ ਘਰ ਚੋਂ ਵੱਡੀ ਸੀ। ਕਹਿੰਦੀ ਕਹਿੰਦੀ ਮੈਂ ਵੀ ਰੋਂਦੀ ਆ ਵੀ ਆਹ ਰੱਬਾ ਕੀ ਬਣ ਗਿਆ। ਚਲੋ ਜੀ ਉਸ ਤੋਂ ਬਾਅਦ ਪੰਚਾਇਤ ਪੰਚੂਤ ਹੁੰਦੀ ਆ, ਤਾਂ ਪੰਚਾਇਤ ਦੇ ਵਿੱਚ ਵੀ ਉਹ ਸਾਫ਼ ਕਹਿੰਦੇ ਆ ਵੀ ਨਹੀਂ, ਅਸੀਂ ਕੁੜੀ ਨਾਲ ਵਿਆਹ ਹੀ ਤਾਂ ਕੀਤਾ ਸੀ ਵੀ ਮੁੰਡਾ ਬਾਹਰ ਘੱਲਣਾ ਸੀਗਾ, ਵੀ ਜੇ ਇਹਨੇ ਸਾਡਾ ਮੁੰਡਾ ਬਾਹਰ ਲੈ ਕੇ ਨਹੀਂ ਜਾਣਾ ਤਾਂ ਅਸੀਂ ਇਹਨੂੰ ਰੱਖ ਕੇ ਕਰਨਾ ਕੀ, ਸਾਨੂੰ ਫਾਇਦਾ ਕੀ ਹੋਇਆ ਵਿਆਹ ਕਰਨ ਦਾ। ਸੋਚ ਦੇਖੋ ਲੋਕਾਂ ਦੀ ਵੀ ਜਾਂ ਤਾਂ ਸਾਡਾ ਪੁੱਤ ਬਾਹਰ ਲੈ ਕੇ ਜਾਵੇ ਤੇ ਜਾਂ ਸਾਨੂੰ ਤਲਾਕ ਦੇ ਦਿਓ। ਕਹਿੰਦੀ ਹੁਣ ਮੈਂ ਤਾਂ ਬੈੱਡ ਤੇ ਪਈ ਸੀ, ਮੈਂ ਉਹਨਾਂ ਨੂੰ, ਮੇਰੇ ਪਿਓ ਨੇ ਵੀ ਹੱਥ ਜੋੜੇ, ਮੇਰੇ ਪਿਓ ਨੇ ਪੱਗ ਲਾਹ ਕੇ ਮੈਨੂੰ ਉਹਦੇ ਪੈਰਾਂ 'ਚ ਧਰੀ ਵੀ ਆਹ ਦੇਖੋ ਮੈਂ ਹੱਥ ਜੋੜਦਾ, ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਪੰਚਾਇਤ 'ਚ ਬਹਿ ਕੇ ਇਸ ਗੱਲ ਦੀ ਜ਼ਬਾਨ ਕਰਦਾ ਕਿ ਮੇਰੀ ਧੀ ਨੂੰ ਠੀਕ ਹੋ ਲੈਣ ਦਿਓ, ਮੈਂ ਪੇਪਰ ਦਵਾ ਕੇ ਆਈਲੈਟਸ ਦਾ ਵਧੀਆ ਬੈਂਡ ਦਵਾ ਕੇ ਤੁਹਾਡੇ ਪੁੱਤ ਨੂੰ ਮੇਰੀ ਧੀ ਲੈ ਕੇ ਜਾਊਗੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਪਰ ਕਹਿੰਦੀ ਉਹ ਮੇਰੀ ਸੱਸ ਕੋਲ ਇੱਕੋ ਗੱਲ ਸੀ ਕਿ ਮੈਂ ਆਪਦਾ ਪੁੱਤ ਬੁੱਢਾ ਨਹੀਂ ਕਰਨਾ, ਇਹਦਾ ਕੀ ਇਤਬਾਰ ਆ, ਕਦੋਂ ਮੰਜੇ ਤੋਂ ਉੱਠੇ ਕਦੋਂ ਨਾ ਉੱਠੇ, ਜੇ ਉਹ ਕਹਿੰਦੇ ਬੜੀਆਂ ਗੱਲਾਂ ਹੋਈਆਂ। ਚਲੋ ਜੀ ਕਹਿੰਦੀ ਉਸ ਤੋਂ ਬਾਅਦ ਗੱਲ ਆ ਗਈ ਤਲਾਕ ਤੇ। ਕਹਿੰਦੀ ਮੇਰਾ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਕਹਿੰਦੀ ਜਦੋਂ ਚੰਗੇ ਦਿਨ ਆਉਣੇ ਹੋਣ, ਕਹਿੰਦੀ ਫਿਰ ਉਸ ਤੋਂ ਬਾਅਦ ਮੈਂ ਆਈਲੈਟਸ ਨਹੀਂ ਕਰਦੀ। ਕਹਿੰਦੀ ਉਸ ਤੋਂ ਬਾਅਦ ਜੀ ਐਨ ਐਮ ਦੀਆਂ ਪੋਸਟਾਂ ਆ ਜਾਂਦੀਆਂ ਨੇ ਤੇ ਓਨੇ ਟਾਈਮ ਨੂੰ ਮੈਂ ਵੀ ਠੀਕ ਹੋ ਜਾਂਦੀ ਹਾਂ, ਤੇ ਮੈਂ ਕੀ ਕਰਦੀ ਹਾਂ ਵੀ ਜੀ ਐਨ ਐਮ ਦੇ ਪੋਸਟ ਭਰ ਦਿੰਦੀ ਹਾਂ। ਉਸ ਤੋਂ ਬਾਅਦ ਚਲੋ ਜੀ ਟੈਸਟ ਹੁੰਦਾ, ਟੈਸਟ ਕਲੀਅਰ ਹੋ ਜਾਂਦਾ ਤੇ ਮੈਨੂੰ ਜੌਬ ਮਿਲ ਜਾਂਦੀ ਹੈ। ਜਦੋਂ ਕਹਿੰਦੀ ਮੈਨੂੰ ਜੌਬ ਮਿਲ ਜਾਂਦੀ ਹੈ, ਉਸ ਤੋਂ ਬਾਅਦ ਕਹਿੰਦੇ ਤੈਨੂੰ ਤਾਂ ਹੌਲੀ ਹੌਲੀ ਦੋ ਤਿੰਨ ਸਾਲਾਂ ਬਾਅਦ ਪੇ ਵੱਧ ਜਾਂਦੀ ਹੈ। ਕਹਿੰਦੀ ਫਿਰ ਮੇਰੀ ਪੇ ਬਹੁਤ ਵਧੀਆ ਹੋ ਗਈ ਤੇ ਫਿਰ ਕਹਿੰਦੀ ਮੈਨੂੰ ਇੱਕ ਰਿਸ਼ਤਾ ਆਉਂਦਾ, ਮੁੰਡਾ ਕੈਨੇਡਾ ਹੁੰਦਾ, ਕੈਨੇਡਾ ਦਾ ਪੀ ਆਰ ਹੁੰਦਾ ਉਹ, ਤੇ ਇੱਧਰ ਵੀ ਉਹਨਾਂ ਕੋਲ ਵੀਹ ਪੱਚੀ ਕਿੱਲੇ ਵਾਹਣ ਹੁੰਦਾ।
ਜਦੋਂ ਉਹ ਰਿਸ਼ਤਾ ਆਉਂਦਾ ਤਾਂ ਕਹਿੰਦੀ ਇੱਕ ਵਾਰੀ ਅਸੀਂ ਫਿਰ ਡਰ ਜਾਂਦੇ ਹਾਂ ਕਿ ਰੱਬਾ ਉਹੀ ਭਾਣਾ ਫਿਰ ਨਾ ਵਾਪਰ ਜੇ। ਪਰ ਕਹਿੰਦੇ ਉਹ ਸਾਰਾ ਕੁਝ ਹੀ ਉਸ ਨਾਲੋਂ ਉਲਟ ਹੁੰਦਾ। ਜਦੋਂ ਉਹ ਮੈਨੂੰ ਦੇਖਣ ਲਈ ਆਉਂਦੇ ਆ, ਉਹਨਾਂ ਨੂੰ ਮੈਂ ਪਸੰਦ ਆ ਜਾਂਦੀ ਹਾਂ, ਸਾਨੂੰ ਮੁੰਡਾ ਪਸੰਦ ਆ ਜਾਂਦਾ, ਤੇ ਜਦੋਂ ਮੁੰਡਾ ਆਉਂਦਾ ਵਾਕਿਆ ਹੀ ਉਹ ਮੁੰਡਾ ਕਹਿੰਦੀ ਐਡਾ ਕੁ ਚੰਗਾ ਸੀ ਕਿ ਜੇ ਮੈਂ ਕਹਾਂ ਕਿ ਰੱਬ ਕਿਹਨੂੰ ਕਹਿੰਦੇ ਆ, ਤੇ ਮੈਂ ਕਹਿੰਦੀ ਕਹੂੰਗੀ ਵੀ ਰੱਬ ਮੇਰੇ ਲਈ ਉਹੀ ਸੀ ਜਿਹੜਾ ਮੁੰਡਾ ਕੈਨੇਡਾ ਤੋਂ ਮੈਨੂੰ ਵਿਆਹੁਣ ਆਇਆ। ਕਹਿੰਦੀ ਐਡਾ ਚੰਗਾ ਦਾ ਨੇਚਰ ਤੇ ਐਡੀ ਚੰਗੀ ਉਸ ਬੰਦੇ ਦੀ ਸੋਚ। ਭੈਣ ਕਹਿੰਦੀ ਮੈਨੂੰ ਇੱਧਰ ਜੌਬ ਵੀ ਮਿਲ ਗਈ। ਫਿਰ ਮੈਂ ਜੌਬ ਛੱਡ ਕੇ ਕੈਨੇਡਾ ਜਾਣ ਦਾ ਇੱਕੋ ਕਾਰਨ ਸੀ ਕਿ ਮੈਂ ਉਸ ਪਰਿਵਾਰ ਨੂੰ ਵਿਖਾਉਣਾ ਚਾਹੁੰਦੀ ਸੀ ਕਿ ਜਿਹੜੇ ਕੈਨੇਡਾ ਕਰਕੇ ਤੁਸੀਂ ਮੈਨੂੰ ਠੋਕਰ ਮਾਰੀ, ਮੇਰੇ ਪਿਓ ਨੂੰ ਜਲੀਲ ਕੀਤਾ ਪੰਚਾਇਤ 'ਚ ਬਹਾ ਕੇ, ਮੈਂ ਉਸ ਕੈਨੇਡਾ ਜ਼ਰੂਰ ਜਾਊਂਗੀ। ਤੇ ਚਲੋ ਜੀ ਮੇਰਾ ਵਿਆਹ ਹੋ ਜਾਂਦਾ, ਉਸ ਤੋਂ ਕੁਛ ਟਾਈਮ ਬਾਅਦ ਉਹ ਸਾਰੀ ਕਾਗਜ਼ੀ ਕਾਰਵਾਈ ਪ੍ਰੋਸੈਸ ਚੱਲਦਾ, ਉਸ ਤੋਂ ਬਾਅਦ ਮੈਂ ਬਾਹਰ ਚਲੀ ਜਾਂਦੀ ਹਾਂ। ਬਾਹਰ ਜਾ ਕੇ ਕਹਿੰਦੀ ਵੀਰੇ ਮੈਂ ਹੁਣ ਪੀ ਆਰ ਹਾਂ, ਦੋ ਮੇਰੇ ਬੱਚੇ ਆ, ਬਹੁਤ ਵਧੀਆ ਸਾਰਾ ਸਿਸਟਮ ਆ। ਕਹਿੰਦੀ ਪਰ ਮੈਂ ਉਸ ਪਰਿਵਾਰ ਦੀ ਇਨਕੁਆਇਰੀ ਲੈਂਦੀ ਰਹਿੰਦੀ ਸੀ ਕਿ ਉਸ ਪਰਿਵਾਰ ਦਾ ਮੁੰਡਾ ਬਾਹਰ ਗਿਆ ਜਾਂ ਨਹੀਂ ਗਿਆ। ਕਹਿੰਦੀ ਜਿਹਨਾਂ ਨੇ ਬਾਹਰ ਜਾਣ ਪਿੱਛੇ ਮੈਨੂੰ ਠੋਕਰ ਮਾਰੀ, ਜਿਨ੍ਹਾਂ ਨੇ ਬਾਹਰ ਜਾਣ ਪਿੱਛੇ ਮੈਨੂੰ ਠੋਕਰ ਮਾਰੀ, ਦੂਜੀ ਵਾਰ ਉਸੇ ਪੁੱਤ ਨੂੰ ਉਸ ਜਨਾਨੀ ਨੇ ਵਿਆਹਿਆ। ਕਹਿੰਦੀ ਹੁਣ ਮੈਂ ਸੱਸ ਤਾਂ ਨਹੀਂ ਕਹੂੰਗੀ ਜਦੋਂ ਮੇਰਾ ਉਹਦਾ ਰਿਸ਼ਤਾ ਨਹੀਂ ਰਿਹਾ। ਕਹਿੰਦੀ ਉਹਨੇ ਆਪਦਾ ਪੁੱਤ ਵਿਆਹਿਆ ਆਈਲੈਟਸ ਵਾਲੀ ਕੁੜੀ ਨਾਲ। ਉਹ ਕੁੜੀ ਬਾਹਰ ਚਲੀ ਜਾਂਦੀ ਆ, ਬਾਹਰ ਜਾ ਕੇ ਉਹ ਕੁੜੀ ਉਸ ਮੁੰਡੇ ਨੂੰ ਨਹੀਂ ਸੱਦਦੀ, ਉੱਥੇ ਜਾ ਕੇ ਉਹ ਕਿਸੇ ਹੋਰ ਨਾਲ ਗੱਲਬਾਤ ਕਰ ਲੈਂਦੀ ਆ ਤੇ ਉਹਦਾ ਮੁੰਡਾ ਹੁਣ ਵੀ ਪੰਜਾਬ ਦੇ ਵਿੱਚ ਧੱਕੇ ਖਾਂਦਾ ਫਿਰਦਾ, ਨਸ਼ੇ ਕਰਦਾ ਫਿਰਦਾ। ਕਹਿੰਦੀ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਤਾਂ ਕਹਿੰਦੇ ਮੇਰੇ ਦਿਲ ਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ ਵੀ ਸਵਰਗ ਨਰਕ ਸਭ ਇੱਥੇ ਹੀ ਆ, ਵੀ ਜੋ ਤੁਸੀਂ ਮੇਰੇ ਨਾਲ ਕੀਤਾ ਉਹ ਤੁਸੀਂ ਭਰ ਰਹੇ ਹੋ, ਉਹ ਤੁਸੀਂ ਆਪਦੇ ਪਿੰਡੇ ਤੇ ਹੰਢਾ ਰਹੇ ਹੋ। ਤਾਂ ਇਹ ਗੱਲ ਵਾਕਈ ਸੱਚ ਆ, ਮੈਂ ਆਪਦੇ ਹੀ ਨੇੜੇ ਤੇੜੇ 'ਚ ਹੀ ਗੱਲਾਂ ਦੇਖੀਆਂ ਕਿ ਕੁਛ ਕੁੜੀਆਂ ਦੇ ਵੀਜ਼ੇ ਨਹੀਂ ਲੱਗੇ, ਰਿਫਿਊਜ਼ਲ ਆਈਆਂ ਤੇ ਉਹਨਾਂ ਦੇ ਘਰਾਂ ਦੇ ਵਿੱਚ ਬੜਾ ਕਲੇਸ਼ ਚੱਲ ਰਿਹਾ ਇਸ ਗੱਲ ਨੂੰ ਲੈ ਕੇ ਵੀ ਹਾਂ ਤੇਰਾ ਵੀਜ਼ਾ ਕਿਉਂ ਨਹੀਂ ਲੱਗਿਆ, ਫਲਾਣਾ ਚਲੀ ਗਈ, ਫਲਾਣੀ ਚਲੀ ਗਈ। ਵੀ ਉਹਨਾਂ ਦਾ ਇਹ ਹੈ ਵੀ ਸਾਡੀ ਨੂੰਹ ਜਾਂ ਤਾਂ ਬਾਹਰ ਜਾਵੇ ਤੇ ਜਾਂ ਸਾਨੂੰ ਤਲਾਕ ਦੇ ਦੇ, ਅਸੀਂ ਆਪਦੇ ਪੁੱਤ ਗਾਂਹ ਵਿਆਹ ਲਈਏ। ਕਹਿੰਦੀ ਵੀਰੇ ਅੱਜ ਕੱਲ੍ਹ ਲੋਕ ਨਾ ਤਾਂ ਕਿਸੇ ਦਾ ਸੋਹਣਾਪਨ ਦੇਖਦੇ ਆ, ਨਾ ਕਿਸੇ ਦੇ ਗੁਣ ਦੇਖਦੇ ਆ, ਕੁਛ ਨਹੀਂ ਦੇਖਦੇ। ਲੋਕਾਂ ਨੂੰ ਇੱਕੋ ਮਤਲਬ ਰਹਿ ਗਿਆ ਵੀ ਆਈਲੈਟਸ 'ਚੋਂ ਕਿੰਨੇ ਬੈਂਡ ਆ, ਬਸ ਸਾਡਾ ਮੁੰਡਾ ਬਾਹਰ ਜਾਣਾ ਚਾਹੀਦਾ। ਪਰ ਜਦੋਂ ਵੀਜ਼ੇ ਨਹੀਂ ਲੱਗਦੇ, ਰਿਫਿਊਜ਼ਲ ਆ ਜਾਂਦੀ ਹੈ, ਉਸ ਤੋਂ ਬਾਅਦ ਉਹ ਦਰਦ ਉਸ ਕੁੜੀਆਂ ਨੂੰ ਹੰਢਾਉਣਾ ਪੈਂਦਾ, ਉਹ ਤਸ਼ੱਦਦ ਉਸ ਕੁੜੀਆਂ ਨੂੰ ਹੰਢਾਉਣਾ ਪੈਂਦਾ ਆਪਦੇ ਪਿੰਡੇ ਤੇ। ਕਿਉਂਕਿ ਅੱਜ ਕੱਲ੍ਹ ਵਿਆਹ ਨਹੀਂ ਹੁੰਦੇ ਬਈ, ਅੱਜ ਕੱਲ੍ਹ ਸੌਦੇ ਹੁੰਦੇ ਆ। ਤੇ ਮੈਂ ਇੱਕੋ ਗੱਲ ਕਹੂੰਗਾ ਵੀ ਇਹਨਾਂ ਸੌਦੇਬਾਜ਼ੀਆਂ ਦੀ ਭੇਟ ਆਪਦੀਆਂ ਧੀਆਂ ਨੂੰ ਨਾ ਚੜਾਓ। ਬਹੁਤ ਹੋਣਹਾਰ ਧੀਆਂ ਨੇ ਕਈ ਪਰਿਵਾਰਾਂ ਦੀਆਂ, ਬਹੁਤ ਸੋਹਣਾ ਪੜ੍ਹਦੀਆਂ ਨੇ, ਬੜੇ ਸੋਹਣੇ ਨੰਬਰ ਲੈ ਕੇ ਜਾਂਦੀਆਂ ਨੇ, ਬੜੇ ਵਧੀਆ ਆਈਲੈਟਸ 'ਚ ਉਹਨਾਂ ਦੇ ਬੈਂਡ ਆਉਂਦੇ ਆ। ਤਾਂ ਮੈਂ ਇੱਕੋ ਗੱਲ ਕਹਿਣਾ ਭਰਾਵੋ, ਸੌਦੇਬਾਜ਼ੀਆਂ ਨਾ ਕਰੋ।
ਕਿਉਂਕਿ ਅੱਜ ਕੱਲ੍ਹ ਹਰੇਕ ਬੰਦੇ ਦਾ ਇੱਕੋ ਹੀ ਕੰਮ ਰਹਿ ਗਿਆ ਵੀ ਤੁਹਾਡੀ ਧੀ ਨੇ ਆਈਲੈਟਸ ਕਰਿਆ, ਤੁਹਾਡੀ ਧੀ ਕੋਲੇ ਬੈਂਡ ਆ, ਸਾਡੇ ਕੋਲੇ ਪੈਸਾ। ਮੁੰਡੇ ਵਾਲੇ ਕਹਿੰਦੇ ਅਸੀਂ ਪੈਸਾ ਲਾ ਦਿਆਂਗੇ, ਤੁਹਾਡੀ ਕੁੜੀ ਸਾਡੇ ਮੁੰਡੇ ਨੂੰ ਬਾਹਰ ਲੈ ਜਾਏ। ਤੇ ਮੈਂ ਦੇਖਿਆ ਕਈ ਵਿਆਹ ਇਹੋ ਜਿਹੇ ਹੁੰਦੇ ਜਿੱਥੇ ਮੰਨ ਲਓ ਪੰਦਰਾਂ ਦਿਨ ਹੋਏ ਹੁੰਦੇ ਵਿਆਹ ਨੂੰ ਤੇ ਕੁੜੀ ਬਾਹਰ ਚੜ੍ਹ ਜਾਂਦੀ ਹੈ। ਹੁਣ ਦੱਸੋ ਪੰਦਰਾਂ ਦਿਨਾਂ ਦੇ ਰਿਸ਼ਤੇ ਦੇ ਵਿੱਚ ਕੀ ਉਹਨਾਂ ਮੀਆਂ ਬੀਵੀ ਦੇ ਵਿੱਚ ਆਪਸ 'ਚ ਪਿਆਰ ਹੋਊਗਾ, ਕਿੰਨੀ ਕੁ ਉਹਨਾਂ ਦੀ ਅੰਡਰਸਟੈਂਡਿੰਗ ਹੋਊਗੀ, ਤੁਸੀਂ ਆਪ ਸੋਚ ਲਓ। ਫਿਰ ਬਾਹਰ ਜਾ ਕੇ ਬੜਾ ਕੁਝ ਹੁੰਦਾ, ਕਦੇ ਕੁੜੀ ਮਾੜੀ ਨਿਕਲ ਜਾਂਦੀ ਹੈ ਤੇ ਕਈ ਮੁੰਡੇ ਵੀ ਮਾੜੇ ਨਿਕਲ ਜਾਂਦੇ ਆ। ਕਈ ਮੁੰਡਿਆਂ ਨੇ ਵੀ ਕੁੜੀਆਂ ਨਾਲ ਬਹੁਤ ਵੱਡੇ ਵੱਡੇ ਧੋਖੇ ਕੀਤੇ ਆ। ਹੁਣ ਉਹ ਕੁੜੀ 'ਚ ਚਲੋ ਕੌਨਫੀਡੈਂਸ ਸੀ, ਇੰਟੈਲੀਜੈਂਟ ਸੀਗੀ, ਇੱਕ ਉਸ ਇੱਕ ਜਿਹੜਾ ਕੁਛ ਉਹਦੇ ਨਾਲ ਹੋਇਆ ਉਸ ਚੀਜ਼ ਨੂੰ ਪੋਜ਼ੀਟਿਵਿਟੀ ਵਾਲੇ ਪਾਸੇ ਲੈ ਲਿਆ ਕਿ ਮੈਂ ਇਹਨਾਂ ਨੂੰ ਕੁਛ ਨਾ ਕੁਛ ਕਰਕੇ ਦਿਖਾਉਣਾ, ਕੁਛ ਨਾ ਕੁਛ ਬਣ ਕੇ ਦਿਖਾਉਣਾ। ਕਹਿੰਦੀ ਦੇਖੋ ਵੀਰੇ, ਮੈਨੂੰ ਜੋਬ ਵੀ ਮਿਲ ਗਈ, ਚਲੋ ਮੈਂ ਜੋਬ ਛੱਡਤੀ ਫਿਰ ਬਾਹਰ ਆਉਣ ਕਰਕੇ, ਪਰ ਮੇਰਾ ਬਾਹਰ ਆਉਣ ਦਾ ਕਾਰਨ ਇੱਕੋ ਹੀ ਸੀਗਾ ਵੀ ਜਿਹੜੀ ਪੰਚਾਇਤ 'ਚ ਮੇਰੇ ਪਿਓ ਨੂੰ ਜਲੀਲ ਕੀਤਾ ਸੀ ਮੁੰਡੇ ਵਾਲਿਆਂ ਨੇ ਵੀ ਤੇਰੀ ਧੀ ਨਾਲ ਰਿਸ਼ਤਾ ਅਸੀਂ ਤਾਂ ਲਿਆ ਸੀ ਵੀ ਸਾਡੇ ਪੁੱਤ ਨੂੰ ਬਾਹਰ ਲੈ ਕੇ ਜਾਓ, ਸਾਡੇ ਪੁੱਤ ਨੂੰ ਬਾਹਰ ਲੈ ਕੇ ਜਾਓ। ਕਹਿੰਦੀ ਮੈਂ ਸਿਰਫ ਬਾਹਰ ਵੀਰੇ ਤਾਂ ਹੀ ਆਈ ਹਾਂ, ਨਹੀਂ ਤੇ ਮੇਰੀ ਬਹੁਤ ਵਧੀਆ ਜੋਬ ਸੀਗੀ, ਬਹੁਤ ਵਧੀਆ ਮੇਰੀ ਪੇ ਸੀਗੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਕਿ ਜਿਹੜੇ ਪਰਿਵਾਰਾਂ ਦੇ ਵਿੱਚ ਅੱਜ ਵੀ ਬਹੁਤ ਕਲੇਸ਼ ਚੱਲ ਰਿਹਾ ਇਹਨਾਂ ਗੱਲਾਂ ਨੂੰ ਲੈ ਕੇ ਵੀ ਸਾਡੀ ਨੂੰਹ ਦਾ ਵੀਜ਼ਾ ਨਹੀਂ ਆਇਆ, ਰਿਫਿਊਜ਼ਲ ਆ ਗਈ, ਰਿਫਿਊਜ਼ਲ ਆ ਗਈ, ਅਸੀਂ ਤਾਂ ਪੁੱਤ ਤਾਂ ਵਿਆਹਿਆ ਸੀਗਾ। ਦੇਖੋ ਜੀ, ਜੋ ਕਿਸਮਤ ਦੇ ਵਿੱਚ ਹੁੰਦਾ ਉਹ ਮਿਲ ਕੇ ਰਹਿੰਦਾ ਹੁੰਦਾ। ਉਹਨਾਂ ਨੇ ਦੇਖੋ ਤਲਾਕ ਵੀ ਲੈ ਲਿਆ, ਤਾਂ ਵੀ ਉਹਨਾਂ ਦਾ ਦੂਜਾ ਪੁੱਤ, ਦੂਜੀ ਵਾਰ ਪੁੱਤ ਨੂੰ ਵੀ ਵਿਆਹਿਆ, ਖਰਚਾ ਵੀ ਕੀਤਾ, ਪੈਸਾ ਵੀ ਲਿਆ, ਤਾਂ ਵੀ ਉਹਨਾਂ ਦਾ ਮੁੰਡਾ ਬਾਹਰ ਨਹੀਂ ਗਿਆ। ਇਸ ਕਰਕੇ ਭਰਾਵੋ, ਇਹਨਾਂ ਰਿਸ਼ਤਿਆਂ ਨੂੰ ਨਾ ਬਲੀ ਚਾੜੋ, ਭੇਟ ਚਾੜੋ ਇਸ ਚੀਜ਼ ਦੀ, ਸੌਦੇਬਾਜ਼ੀਆਂ ਦੀ। ਠੀਕ ਆ, ਜਿਹੜੀ ਨੂੰਹ ਹੁੰਦੀ ਆ, ਜਿਸ ਨੂੰ ਧੀ ਸਮਝੋਗੇ, ਧੀਆਂ ਵਾਂਗੂ ਰੱਖੋਗੇ ਤਾਂ ਤੁਹਾਡਾ ਪਰਿਵਾਰ ਬਹੁਤ ਸੁਖਾਲਾ ਰਹੂਗਾ ਬਈ। ਇੱਕ ਬਾਹਰ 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 ਪਿੱਛੇ ਬਾਹਰ ਦੀ ਦੌੜ 'ਚ ਨਾ ਭੱਜੋ, ਰਿਸ਼ਤਿਆਂ ਨੂੰ ਫਿੱਕੇ ਨਾ ਕਰੋ। ਪੈਸੇ ਵਾਲੀ, ਪੈਸਾ ਜ਼ਿੰਦਗੀ ਲਈ ਜ਼ਰੂਰਤ ਆ, ਠੀਕ ਆ, ਪਰ ਪੈਸਾ ਸਭ ਕੁਝ ਵੀ ਨਹੀਂ ਗਾ। ਕੁਝ ਰਿਸ਼ਤੇ ਇਹੋ ਜਿਹੇ ਵੀ ਹੁੰਦੇ ਆ ਜੋ ਆਪਾਂ ਪੈਸੇ ਦੇ ਕੇ ਨਹੀਂ ਖਰੀਦ ਸਕਦੇ। ਇਸ ਕਰਕੇ ਮੇਰੀ ਹੱਥ ਜੋੜ ਕੇ ਹੀ ਬੇਨਤੀ ਆ ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ। ਤੇ ਜਿਹੜੇ ਪਰਿਵਾਰਾਂ 'ਚ ਇਹਨਾਂ ਗੱਲਾਂ ਨੂੰ ਲੈ ਕੇ ਕਲੇਸ਼ ਚੱਲ ਰਹੇ ਆ ਕਿ ਸਾਡੀ ਨੂੰਹ ਦਾ ਵੀਜ਼ਾ ਨਹੀਂ ਆਇਆ, ਰਿਫਿਊਜ਼ਲ ਆ ਗਈ, ਸਾਡੇ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਗਈ, ਪੁੱਠੇ ਪੈਰਾਂ ਵਾਲੀ ਸਾਡੇ ਘਰੇ ਆ ਗਈ, ਮਾੜੇ ਕਰਮਾਂ ਵਾਲੀ ਸਾਡੇ ਘਰੇ ਆ ਗਈ, ਉਹ ਕਿਰਪਾ ਕਰਕੇ ਆ ਗੱਲਾਂ ਕਰਨੀਆਂ ਬੰਦ ਕਰ ਦਿਓ। ਠੀਕ ਆ, ਆਪਦੇ ਪੁੱਤ ਨੂੰ ਕੈਨੇਡਾ ਭੇਜਦੇ ਭੇਜਦੇ ਕਿਸੇ ਦੀ ਧੀ ਨੂੰ ਬਲੀ ਨਾ ਚਾੜੋ। ਜੇ ਤੁਸੀਂ ਐਡੇ ਹੀ ਆਪਦੇ ਪੁੱਤ ਨੂੰ ਬਾਹਰ ਭੇਜਣ ਦੇ ਸ਼ੌਕੀਨ ਹੋ ਤਾਂ ਬਈ ਸਿੱਧਾ ਆਪਦੇ ਪੁੱਤ ਨੂੰ ਬਾਹਰ ਭੇਜੋ, ਕਿਸੇ ਦੀ ਧੀ ਦਾ ਸਹਾਰਾ ਨਾ ਲਓ, ਕਿਸੇ ਦੀ ਧੀ ਦੇ ਮੋਢੇ ਤੇ ਧਰ ਕੇ ਨਾ ਚਲਾਓ। ਤਾਂ ਵੀਡੀਓ ਦੇਖਣ ਲਈ ਜਿਉਂਦੇ ਵਸਦੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।